ਦੇਸ਼ ਵਿਦੇਸ਼ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਗੁਰਦੀਪ ਸਿੰਘ ਖਾਲਸਾ। ਗੁਰੂ ਪਿਆਰਿਓ, ਦਾਸ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, 2 ਤੋਂ 2.5 ਸਾਲ ਦਾ ਸਮਾਂ ਬੀਤ ਗਿਆ। ਦਿਲਜੀਤ ਦੋਸਾਂਝ ਨੇ ਇੱਕ ਫਿਲਮ ਬਣਾਈ ਸੀ, ਜਿਹਦੇ ਵਿੱਚ ਉਹਨੇ ਅਦਾਕਾਰੀ ਕੀਤੀ ਸੀ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਉਹਦੀ। ਬਾਇਓਪਿਕ ਆ ਭਾਈ ਜਸਵੰਤ ਸਿੰਘ ਖਾਲੜਾ ਜੀ ਉਹਦੀ, ਜਿਸ ਦਾ ਨਾਮ ਆ ਪੰਜਾਬ 95। ਪਰ ਸੈਂਸਰ ਬੋਰਡ ਨੇ ਹਾਲੇ ਤੱਕ ਇਸ ਫਿਲਮ ਨੂੰ ਮਨਜ਼ੂਰੀ ਨਹੀਂ ਦਿੱਤੀ ਗੁਰੂ ਪਿਆਰਿਓ। ਉਲਟਾ ਸੈਂਸਰ ਬੋਰਡ ਨੇ ਇਸ ਫਿਲਮ ਤੇ 50 ਕੱਟ ਲਗਾਏ ਗਏ, ਯਾਨੀ ਕਿ 50 ਸੀਨ ਕੱਟ ਦਿੱਤੇ ਗਏ, ਫਿਰ 90 ਸੀਨ ਕੱਟ ਦਿੱਤੇ ਗਏ ਤੇ ਹੁਣ ਸੈਂਸਰ ਬੋਰਡ ਨੇ 120 ਸੀਨ ਕੱਟ ਦਿੱਤੇ ਗਏ। ਤੇ ਉਹਨਾਂ ਨੇ ਆਖਿਆ ਵੀ ਜੇਕਰ ਤੁਸੀਂ ਚਾਹੁੰਦੇ ਹੋ ਵੀ ਇੰਡੀਅਨ ਸਿਨੇਮਾ ਘਰਾਂ ਵਿੱਚ ਇਹ ਫਿਲਮ ਲੱਗੇ ਤੇ ਇਸ ਫਿਲਮ ਵਿੱਚ ਕਿਤੇ ਵੀ ਭਾਈ ਜਸਵੰਤ ਸਿੰਘ ਖਾਲੜਾ ਜੀ ਦਾ ਨਾਮ ਨਾ ਵਰਤਿਆ ਜਾਵੇ। ਵੇਖੋ ਕਿੰਨੀ ਦੁੱਖ ਦੀ ਗੱਲ ਹੈ ਗੁਰੂ ਪਿਆਰਿਓ, ਵੀ ਜਦੋਂ ਵੀ ਸਿੱਖ ਪੰਥ ਦੀਆਂ ਕ੍ਰਾਂਤੀਕਾਰੀ ਸਿਰਮੌਰ ਸ਼ਖਸੀਅਤਾਂ ਤੇ ਕੋਈ ਫਿਲਮ ਬਣਦੀ ਗੁਰੂ ਪਿਆਰਿਓ, ਤੇ ਸੈਂਸਰ ਬੋਰਡ ਝੱਟ ਹੀ ਉਹਨਾਂ ਫਿਲਮਾਂ ਤੇ ਬੈਨ ਲਾ ਦਿੰਦਾ ਗੁਰੂ ਪਿਆਰਿਓ। ਫਿਰ ਜੇਕਰ ਆਕਰੋਸ਼ ਵਿੱਚ ਆ ਕੇ, ਗੁੱਸੇ ਵਿੱਚ ਆ ਕੇ, ਜਾਂ ਜਦੋਂ ਆਪਣੇ ਸਿੱਖਾਂ ਦੀਆਂ ਭਾਵਨਾਵਾਂ ਇਦਾਂ ਛੇੜਛਾੜ ਕੀਤੀ ਜਾਂਦੀ ਆ, ਤੇ ਕੀ ਸਿੱਖ ਵੱਖਰੇ ਰਾਜ ਦੀ ਗੱਲ ਨਾ ਕਰਨ? ਤੇ ਜੇਕਰ ਸਿੱਖ ਵੱਖਰੇ ਰਾਜ ਦੀ ਗੱਲ ਕਰਦੇ ਆ, ਜਦੋਂ ਕਿ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ, ਤੇ ਫਿਰ ਜਾਣ ਬੁੱਝ ਕੇ ਸਾਡੇ ਤੇ ਪਰਚੇ ਪਾ ਕੇ ਸਾਡੇ ਨੌਜਵਾਨਾਂ ਨੂੰ ਅੰਦਰ ਸੁੱਟਿਆ ਜਾਂਦਾ ਗੁਰੂ ਪਿਆਰਿਓ, ਵੀ ਖਾਲਸਾ ਰਾਜ ਦੀ ਗੱਲ ਕਿਉਂ ਕਰ ਰਹੇ ਆ? ਪਰ ਗੁਰੂ ਪਿਆਰਿਓ, ਇੱਥੇ ਹੈਰਾਨਗੀ ਵਾਲੀ ਗੱਲ ਇਹ ਨਹੀਂ ਆ ਵੀ ਸਿੱਖ ਪੰਥ ਦੀਆਂ ਸਿਰਮੌਰ ਸ਼ਖਸੀਅਤਾਂ ਤੇ ਬਣੀ ਬਾਇਓਪਿਕ ਨੂੰ ਹੀ ਬੈਨ ਕੀਤਾ ਜਾਂਦਾ ਆ। ਬੜੀ ਹੈਰਾਨਗੀ ਦੀ ਗੱਲ ਆ ਵੀ ਜਿੱਥੇ ਅੱਜ ਦੇ ਜ਼ਮਾਨੇ ਵਿੱਚ ਗੁਰੂ ਪਿਆਰਿਓ ਦੇਖੋ, OTT ਪਲੇਟਫਾਰਮਾਂ ਤੇ, ਸੋਸ਼ਲ ਮੀਡੀਆ ਤੇ, ਜਾਂ ਕਹਿ ਲਈਏ ਵੀ ਸਿਨੇਮੇ ਘਰਾਂ ਵਿੱਚ ਸਿੱਧੇ ਤੌਰ ਤੇ ਗੁਰੂ ਪਿਆਰਿਓ ਨੌਜਵਾਨਾਂ ਨੂੰ ਗੰਦ ਪਰੋਸਿਆ ਜਾ ਰਿਹਾ, ਪੋਰਨ ਪਰੋਸਿਆ ਜਾ ਰਿਹਾ, ਪੋਰਨ। ਜਿਵੇਂ ਕਿ ਫਿਲਮਾਂ ਵਿੱਚ ਬੇਹੱਦੀਆਂ ਗੰਦੀਆਂ ਗਾਲਾਂ, ਵੈਬ ਸੀਰੀਜ਼ ਵਿੱਚ ਸੈਕਸ ਤੱਕ ਕਰਦੇ ਲੋਕਾਂ ਨੂੰ ਵਿਖਾ ਦਿੱਤਾ ਜਾਂਦਾ, ਗੰਦੀਆਂ ਗਾਲਾਂ ਕੱਢਿਆ ਤੱਕ ਲੋਕਾਂ ਨੂੰ ਦਿਖਾ ਦਿੱਤਾ ਜਾਂਦਾ ਆ। ਆ ਲੋਕ ਅੱਜ ਸਾਡੇ ਹੀ ਇੰਡੀਅਨ ਪੰਜਾਬੀ ਧੀਆਂ ਭੈਣਾਂ ਗੰਦਮੰਦ ਵਿਖਾਉਂਦੀਆਂ ਆਪਣਾ ਨੰਗਾ ਸਰੀਰ ਕਰਕੇ ਤੇ ਇੰਸਟਾਗ੍ਰਾਮ ਤੇ ਹੋਰ ਇਹੋ ਜਿਹੇ ਪਲੇਟਫਾਰਮਾਂ ਤੇ, ਉੱਥੇ ਸੋਸ਼ਲ ਮੀਡੀਆ ਤੇ ਗੰਦ ਪਾਉਣ ਵਾਲਿਆਂ ਨੂੰ, OTT platform ਤੇ ਵੈਬ ਸੀਰੀਜ਼ ਬਣਾਉਣ ਵਾਲਿਆਂ ਨੂੰ ਜਾਂ ਫਿਲਮਾਂ ਬਣਾਉਣ ਵਾਲਿਆਂ ਨੂੰ ਸੈਂਸਰ ਬੋਰਡ ਵੱਲੋਂ ਜਾਂ ਭਾਰਤੀ ਸਰਕਾਰ ਵੱਲੋਂ ਕੋਈ ਮਨਾਹੀ ਨਹੀਂ ਆ। ਕੋਈ ਇਹੋ ਜਿਹੀ ਕੀ ਗੱਲ ਨਹੀਂ ਕੀਤੀ ਜਾਂਦੀ, ਇਹੋ ਜਿਹੀ ਕੀ ਕੋਈ ਕਾਨੂੰਨ ਨਹੀਂ ਕੱਢਿਆ ਜਾਂਦਾ ਵੀ ਜਿਹਦੇ ਨਾਲ ਨੌਜਵਾਨ ਚੰਗੀ ਸੇਧ ਲੈਣ, ਇਹੋ ਜਿਹਾ ਗੰਦ ਬੱਚਿਆਂ ਸਾਹਮਣੇ ਨਾ ਪਰੋਸਿਆ ਜਾਵੇ ਗੁਰੂ ਪਿਆਰਿਓ। ਪਰ ਸਿੱਖ ਕ੍ਰਾਂਤੀਕਾਰੀ ਸ਼ਖਸੀਅਤਾਂ ਨੂੰ ਹਮੇਸ਼ਾ ਹੀ ਇਹਨਾਂ ਦੇ ਬਣੀਆਂ ਫਿਲਮਾਂ ਨੂੰ ਬੈਨ ਕਰ ਦਿੱਤਾ ਜਾਂਦਾ। ਕਿਉਂ? ਕਿਉਂਕਿ ਇਹ ਲੋਕ ਸਾਡੇ ਨਹੀਂ ਆ। ਜੇਕਰ ਤੁਸੀਂ ਸਾਨੂੰ ਵਿੱਚ ਨਹੀਂ ਰਲਾਉਣਾ ਚਾਹੁੰਦੇ ਤਾਂ ਸਾਨੂੰ ਜੇਕਰ ਸਿੱਖ ਕੋਈ ਵੱਖਰੇ ਰਾਜ ਦੀ ਗੱਲ ਕਰਦਾ ਆ, ਤੁਹਾਡੇ ਉੱਥੇ ਵੀ ਢਿੱਡ ਪੀੜ ਹੁੰਦੀ ਆ। ਮੈਂ ਕਹਿੰਦਾ ਵੀ ਲੱਖ ਦੀ ਲਾਹਨਤ ਆ ਐਸੇ ਸੈਂਸਰ ਬੋਰਡ ਦੇ ਮੈਂਬਰਾਂ ਤੇ ਜਿਹੜੇ ਇਹ, ਮੈਂ ਤੁਹਾਨੂੰ ਇਹ ਵੀ ਕਹਿੰਦਾ, ਤੁਹਾਡੇ ਜਿਹੜੇ ਸੈਂਸਰ ਬੋਰਡ ਦੇ ਮੈਂਬਰ ਆ, ਤੁਹਾਡੇ ਵੀ ਧੀਆਂ ਪੁੱਤ ਇਹੋ ਗੰਦ ਮੰਦ ਦੇਖਦੇ ਹੋਣੇ ਆ OTT ਪਲੇਟਫਾਰਮਾਂ ਤੇ ਵੈਬ ਸੀਰੀਜ਼ਾਂ ਜਾਂ ਹੋਰ ਗੰਦੀਆਂ ਗਾਲਾਂ ਵਾਲੀਆਂ ਫਿਲਮਾਂ। ਇਹ ਤੁਸੀਂ ਮਤ ਸੋਚੋ ਵੀ ਤੁਹਾਡੇ ਧੀ ਪੁੱਤ ਨਹੀਂ ਦੇਖਦੇ। ਉਹ ਭਰਾਵੋ, ਕੋਈ ਸ਼ਰਮ ਕਰੋ, ਸ਼ਰਮ ਨੂੰ ਹੱਥ ਮਾਰੋ। ਜਿਹੜੀਆਂ ਫਿਲਮਾਂ ਸਿੱਖ ਪੰਥ ਦਾ ਇਤਿਹਾਸ ਲੋਕਾਂ ਤੱਕ ਲੈ ਕੇ ਜਾਣਾ ਚਾਹੁੰਦੀਆਂ ਆ, ਸਿੱਖਾਂ ਦਾ ਇਤਿਹਾਸ ਲੋਕਾਂ ਤੱਕ ਲੈ ਕੇ ਜਾਣਾ ਚਾਹੁੰਦੀਆਂ ਆ, ਉੱਥੇ ਤੁਸੀਂ ਬੈਨ ਲਾ ਦਿੰਦੇ ਹੋ ਤੇ ਜਿੱਥੇ ਗੰਦਮੰਦ ਪਰੋਸਿਆ ਜਾਂਦਾ ਆ, ਉਹਨੂੰ ਤੁਸੀਂ ਕਲੀਨ ਚਿੱਟ ਦੇ ਕੇ, ਸਰਟੀਫਿਕੇਟ ਦੇ ਕੇ ਤੇ ਬੜੇ ਟੌਰ ਨਾਲ ਸਿਨੇਮਾ ਘਰਾਂ 'ਚ ਲਵਾਉਂਦੇ ਹੋ। ਵੀ ਲੱਖ ਦੀ ਲਾਹਨਤ ਆ ਤੁਹਾਡੇ ਐਸੇ ਸਿਸਟਮ ਤੇ। ਮੈਂ ਤੇ ਕਹਿੰਦਾ ਸ਼ਰਮ ਆਉਣੀ ਚਾਹੀਦੀ ਸਾਨੂੰ ਐਸੇ ਸਿਸਟਮ ਵਿੱਚ ਰਹਿੰਦਿਆਂ ਨੂੰ। ਗੁਰੂ ਪਿਆਰਿਓ, ਐਸੇ ਸਿਸਟਮ ਦਾ ਵੱਧ ਤੋਂ ਵੱਧ ਵਿਰੋਧ ਕਰੀਏ। ਭਾਰਤ ਸਾਡਾ ਆ, ਸਾਡੇ ਦੇਸ਼ ਵਿੱਚ ਕੁਝ ਗੰਦੇ ਲੋਕ, ਗੰਦੇ ਸਿਆਸਤਦਾਨਾਂ ਨੇ ਕਬਜ਼ਾ ਕਰ ਲਿਆ ਆ। ਅੱਜ ਲੋੜ ਆ ਸਾਨੂੰ ਚੰਗੇ ਇਨਸਾਨਾਂ ਨੂੰ ਚੁਣਨ ਦੀ ਵੱਧ ਤੋਂ ਵੱਧ। ਗੁਰੂ ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।